ਕੁੜੀ ਨੇ ਮੁੰਡੇ ਨੂੰ ਕਿਹਾ ਵੀ ਆਪਾਂ ਭੱਜ ਕੇ ਵਿਆਹ ਕਰਵਾ ਲੈਂਦੇ ਆ, ਕਿਉਂਕਿ ਆਪਣੇ ਘਰ ਦੇ ਨਹੀਂ ਮੰਨਦੇ ਪਏ। ਕੁੜੀ ਨੇ ਪਲਾਨ ਬਣਾਇਆ, ਮੁੰਡੇ ਨੇ ਪਲਾਨ ਬਣਾਇਆ, ਤਾਂ ਦੋਨੇ ਭੱਜ ਕੇ ਕਹਿ ਦਈਏ ਵੀ ਚੰਡੀਗੜ੍ਹ ਫਲੈਟ ਲੈ ਕੇ ਇੱਕ ਉੱਥੇ ਰਹਿਣ ਲੱਗ ਜਾਂਦੇ ਆ। 15 ਦਿਨ ਹੋ ਜਾਂਦੇ ਆ ਉਹਨਾਂ ਨੂੰ ਰਹਿੰਦਿਆਂ ਨੂੰ। ਘਰ ਦੇ ਜਿਹੜੇ ਹੁੰਦੇ ਆ ਉਹ ਲੱਭਦੇ ਹੁੰਦੇ ਆ ਉਹਨੂੰ, ਤੇ ਕੁੜੀ ਦੇ ਮਾਮਿਆਂ ਨੇ ਉਸ ਮੁੰਡੇ ਦੀ ਭਾਲ ਕਰ ਲੈਂਦੇ ਆ। ਬਾਅਦ ਦੇ ਵਿੱਚ ਉਸ ਮੁੰਡੇ ਨੂੰ ਲਿਆ ਕੇ ਪਿੰਡ ਦੇ ਵਿਚਾਲੇ ਕੁੱਟਦੇ ਆ। ਤੇ ਸਾਰੀ ਗੱਲ ਕੀ ਬਣਦੀ ਆ, ਸਾਰਾ ਮਸਲਾ ਕੀ ਹੁੰਦਾ ਦੋਸਤੋ? ਅੱਗੋਂ ਮੁੰਡਾ ਕਹਿੰਦਾ ਕੁੜੀ ਨੂੰ ਵੀ ਤੂੰ ਹੁਣ ਮੈਨੂੰ ਮੈਸੇਜ ਨਾ ਕਰ, ਮੇਰੇ ਤੇ ਪਰਚਾ ਪੈ ਜਾਊਗਾ। ਤੇ ਕੁੜੀ ਅੱਗੋਂ ਕੀ ਕਹਿੰਦੀ ਆ ਵੀ ਕਹਿੰਦੀ ਪਰਚੇ ਦਾ ਕੀ ਮਸਲਾ, ਮਰਦਾਂ ਤੇ ਹੀ ਪੈਂਦੇ ਆ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ ਦੋਸਤੋ, ਆਜੋ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇ ਵਿੱਚ ਮੁੰਡਾ ਕੀ ਕਹਿ ਰਿਹਾ। ਆਜੋ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਉਹ ਮੁੰਡਾ ਜਿਹੜਾ ਕਿਸੇ ਦੀ ਕੁੜੀ ਨੂੰ ਲੈ ਕੇ ਗਿਆ ਸੀ ਕੱਢ ਕੇ, ਤੇ ਫਿਰ ਉਸ ਦੇ ਮਾਮੇ ਦੇ ਮੁੰਡਿਆਂ ਨੇ, ਮਾਮੇ ਦੇ ਮੁੰਡਿਆਂ ਨੇ, ਉਹਦੇ ਕਹਿ ਦਈਏ ਵੀ ਨਾਨਕਾ ਪਰਿਵਾਰ ਨੇ ਇਸ ਮੁੰਡੇ ਦੀ ਇਹੋ ਜਿਹੀ ਛਿੱਤਰ ਪਰੇਡ ਕੀਤੀ, ਕਹਿੰਦਾ ਮੈਨੂੰ ਕੈਮਰੇ ਮੂਹਰੇ ਆਉਣਾ ਹੀ ਪਊਗਾ। ਇਹ ਅੱਜ ਇਸੇ ਕਰਕੇ ਕੈਮਰੇ ਮੂਹਰੇ ਆਇਆ ਵੀ ਮੇਰੇ ਇਕੱਲੇ ਦੇ ਕੁੱਟ ਕਿਉਂ ਪਈ, ਮੇਰੀ ਕਿਉਂ ਪਿੰਡ ਦੇ ਵਿੱਚ ਇਕੱਲੇ ਦੀ ਬੇਇੱਜ਼ਤੀ ਕੀਤੀ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਕੁੜੀ ਕਿਉਂ ਮੁੱਕਰੀ, ਕਿਉਂ ਮੁੱਕਰੀ, ਸਾਰੀ ਗੱਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਕੀ ਗੱਲ ਕੀ ਹੋਈ ਹੈ, ਸਾਰੀ ਮਸਲਾ ਕੀ ਹੈ ਦੋਸਤੋ?
ਇੱਕ ਗੱਲ ਐ ਕਿ ਮੇਰੀ ਬਣਦੀ ਸੀ ਕੁੜੀ ਨਾਲ, ਠੀਕ ਆ। ਚਲੋ ਕੁੜੀ ਦਾ ਨਾਮ ਆਪਾਂ ਨਹੀਂ ਦੱਸਦੇ ਹਨਾ, ਅਗਲੀ ਦੀ ਇੱਜ਼ਤ ਹੁੰਦੀ ਆ। ਉਹਦੇ ਅਸੀਂ ਚਲੋ ਕਾਲਜ ਟਾਈਮ ਤੋਂ ਨਾਲ ਪੜ੍ਹਦੇ ਸੀ, 2-2.5 ਸਾਲ ਆਪਣੇ ਨਾਲ ਫਰੈਂਡਸ਼ਿਪ ਰਹੀ ਉਹਦੀ ਹਨਾ, ਰਿਲੇਸ਼ਨਸ਼ਿਪ 'ਚ ਸੀਗੇ ਅਸੀਂ, ਰਿਲੇਸ਼ਨਸ਼ਿਪ 'ਚ ਸੀ ਆਪਾਂ, ਠੀਕ ਹੈ ਜੀ।
ਉਧਰ ਨਾ ਵੇਖ ਤੂੰ, ਇੱਧਰ ਹੀ ਵੇਖ।
ਅਤੇ ਉਹਨਾਂ ਨੇ ਬਾਅਦ 'ਚ ਜਦੋਂ ਸਾਡੀ ਡਿਗਰੀ ਡੁਗਰੀ ਕੰਪਲੀਟ ਹੋ ਗਈ, ਕੁੜੀ ਕਹਿੰਦੀ ਵੀ ਚੱਲ ਮੈਂ ਤੇਰੇ ਨਾਲ ਵਿਆਹ ਕਰਾਉਣਾ। ਆਪਾਂ ਕਿਹਾ ਚੱਲ ਵੀ ਘਰੇ ਗੱਲ ਕਰ ਲੈਂਦੇ ਹਾਂ। ਆਪਾਂ ਆਪਦੇ ਘਰੇ ਗੱਲ ਕੀਤੀ, ਉਹਨੇ ਵੀ ਆਪਦੇ ਘਰੇ ਗੱਲ ਕੀਤੀ, ਪਰ ਉਹਦੇ ਘਰ ਦੇ ਨਹੀਂ ਮੰਨੇ ਇਹ ਰਿਸ਼ਤੇ ਨੂੰ। ਪਤਾ ਨਹੀਂ ਕੀ ਕਹਿੰਦੇ ਵੀ ਮੁੰਡਾ ਵਾਲੇ ਵੀ ਕਬੀਲਦਾਰ ਆ, ਵੀ ਹੈ ਨਹੀਂ, ਉਹਦੇ ਘਰ ਦੇ ਕੰਮ ਧੰਦਾ ਨਹੀਂ ਕਰਦਾ, ਵੀ ਹਾਲੇ ਸਟੱਡੀ ਕਰ ਰਿਹਾ, ਵੀ ਨੌਕਰੀ ਨਹੀਂ ਲੱਗਿਆ, ਉਹਦੇ ਘਰ ਦੇ ਨਹੀਂ ਮੰਨੇ।
ਵੀ ਕੰਮ ਧੰਦਾ ਨਹੀਂ ਕਰਦਾ ਤੂੰ ਕੋਈ?
ਪਰ ਕੁੜੀ ਧੱਕੇ ਨਾਲ ਕਹਿੰਦੀ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੀ ਕਰਾਉਣਾ ਨਾ, ਵੀ ਜਿਵੇਂ ਮਰਜ਼ੀ ਹੋ ਜੇ।
ਕਿਵੇਂ, ਕਦੋਂ ਕਿਹਾ ਕੁੜੀ ਨੇ? ਰਾਤ ਨੂੰ ਕੋਈ ਫੋਨ ਫਾਨ ਤੇ?
ਇਹ ਕੁੜੀ ਨੂੰ ਇੱਦੋਂ 15 ਦਿਨਾਂ ਦੀ ਗੱਲ ਆਈ, ਰਾਤ ਨੂੰ ਮੈਨੂੰ ਕਹਿੰਦੀ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੀ ਕਰਾਉਣਾ, ਭਾਵੇਂ ਕੁਛ ਹੋ ਜੇ। ਮੈਂ ਕੁੜੀ ਨੂੰ ਬਹੁਤ ਸਮਝਾਇਆ ਪਰ ਕੁੜੀ ਨਹੀਂ ਮੰਨੀ। ਕੁੜੀ ਕਹਿੰਦੀ ਮੈਨੂੰ ਨਹੀਂ ਪਤਾ ਜਿਵੇਂ ਮਰਜ਼ੀ ਆ, ਪਰ ਮੈਂ ਵਿਆਹ ਕਰਾਉਣਾ ਹੀ ਕਰਾਉਣਾ ਜੀ। ਫਿਰ ਅਸੀਂ ਚਲੋ ਨਹੀਂ ਮੰਨੇ ਘਰੇ, ਅਸੀਂ ਕਦਮ ਉਠਾਇਆ, ਚਲੋ ਗਲਤ ਕਦਮ ਉਠਾਇਆ, ਅਸੀਂ ਨਿਕਲ ਗਏ ਘਰੋਂ, ਭੱਜ ਗਏ, ਠੀਕ ਹੈ।
ਘਰੋਂ ਕਿਵੇਂ ਭੱਜੇ? ਘਰੋਂ ਪਲਾਨ ਕਿਵੇਂ ਬਣਿਆ ਘਰ ਦਾ?
ਘਰੋਂ ਪਲਾਨ ਜੀ, ਉਹ ਕਹਿੰਦੀ ਵੀ ਮੈਂ ਪੈਸੇ ਲੱਤੇ ਦਾ ਹੱਲ ਕਰ ਲਿਆ ਜੀ, ਅਤੇ ਵੀ ਮਤਲਬ ਪੈਸੇ ਪੂਏ ਪਏ ਸੀ ਘਰੇ, ਉਹ ਚੱਕ ਲਿਆਈ, ਥੋੜ੍ਹੇ ਘਣੇ ਗਹਿਣੇ ਚੱਕ ਲਿਆਈ, ਚੱਲ ਕੱਪੜੇ ਲੱਤੇ ਪਾ ਲਏ। ਉਹ ਕਹਿੰਦੀ ਵੀ ਚੱਲ ਮੈਂ ਤਾਂ ਆਪਦਾ ਤਿਆਰੀ ਆ, ਠੀਕ ਹੈ ਜੀ। ਮੈਂ ਵੀ ਚੱਲ, ਮੈਂ ਕਿਹਾ ਚੱਲ ਠੀਕ ਹੈ ਜੀ, ਦੇਖ ਲੈਂਦੇ ਹਾਂ। ਫਿਰ ਅਸੀਂ ਭੱਜ ਗਏ ਇੱਥੋਂ। ਅਸੀਂ ਘਰੋਂ ਰਹੇ 5-7 ਦਿਨ ਪਾਸੇ ਰਹੇ, ਪਰ ਪਤਾ ਨਹੀਂ ਕਿਵੇਂ ਵੀ ਚਲੋ ਅਸੀਂ ਫੜੇ ਗਏ।
ਕਿਹੜੇ ਥਾਂ ਰਹਿੰਦਾ ਸੀ ਜਦੋਂ ਭੱਜ ਕੇ ਗਿਆ ਸੀ?
ਅਸੀਂ ਚੰਡੀਗੜ੍ਹ ਰਹਿੰਦੇ ਰਹੇ ਹਾਂ ਫਲੈਟ 'ਚ, ਠੀਕ ਹੈ ਜੀ। ਪਰ ਫਲੈਟ ਦਾ ਯਾਰਾਂ ਦੋਸਤਾਂ ਦਾ ਸੀਗਾ ਜੀ।
ਕਿਹਦਾ ਫਲੈਟ ਸੀਗਾ ਉਹ?
ਉਹਨਾਂ ਨੇ ਸਾਨੂੰ
ਯਾਰ ਦੋਸਤਾਂ ਨੇ, ਮਤਲਬ 10 ਯਾਰਾਂ ਦੋਸਤਾਂ ਨੂੰ ਦੱਸਿਆ ਸੀਗਾ ਵੀ ਮੈਂ ਕੁੜੀ ਲੈ ਕੇ ਆਇਆ ਇੱਦਾਂ ਕਰਕੇ, ਸਾਰੀ ਗੱਲ ਦੱਸੀ ਸੀ ਉਹਨਾਂ ਨੂੰ?
ਯਾਰਾਂ ਕੁੜੀਆਂ ਇਹ ਉਹਨਾਂ ਨੂੰ ਪਤਾ ਹੀ ਸੀ ਜੀ ਵੀ ਕੁੜੀ 2-3 ਸਾਲ ਤੋਂ ਨਾਲ ਹੈਗੀ ਆ, ਵੀ ਕੁੜੀ ਦੀ ਸਪੋਰਟ ਹੈਗੀ, ਕੁੜੀ ਨਾਲ ਆਈ ਆ ਨਾ ਜੀ ਆਪਦੀ ਮਰਜ਼ੀ ਨਾਲ।
ਪਰ ਜਦੋਂ ਅਸੀਂ ਫੜੇ ਗਏ, ਉਹਦੇ ਮਾਮਿਆਂ ਨੇ ਵੀ ਚਲੋ ਆਪਦੀ ਕੁੜੀ ਦੀ ਗਲਤੀ ਮੁੱਕਰ ਗਈ, ਕੁੜੀ ਮੌਕੇ ਤੇ ਮੁੱਕਰ ਵੀ, ਕਹਿੰਦੀ ਵੀ ਇਹ ਮੈਨੂੰ ਧੱਕੇ ਨਾਲ ਭਜਾ ਕੇ ਲੈ ਕੇ ਗਿਆ। ਤੇ ਪਰ ਉਹਨਾਂ ਨੇ ਮੈਨੂੰ ਚਲੋ ਕੁੱਟਿਆ ਕੱਟਿਆ ਜੀ, ਉਹਨਾਂ ਨੇ ਪਿੰਡ 'ਚ ਮੇਰੀ ਬੇਇੱਜ਼ਤੀ ਕੀਤੀ, ਪਿੰਡ 'ਚ ਕੁੱਟਿਆ ਲਿਆ ਕੇ, ਹਨਾ ਜੀ। ਪਰ ਮੈਂ ਐਂ ਕਹਿਣਾ ਚਾਹੁੰਦਾ ਵੀ ਜਦੋਂ ਮੇਰੀ ਕੋਈ ਗਲਤੀ ਸੀਗੀ, ਚਲੋ ਮੈਂ ਮੰਨਦਾ, ਪਰ ਜਿੰਨਾ ਯੋਗਦਾਨ ਮੇਰਾ ਓਨਾ ਕੁੜੀ ਦਾ ਵੀ ਸੀਗਾ ਜੀ। ਵੀ ਮੈਨੂੰ ਇਕੱਲੇ ਨੂੰ ਕਿਉਂ ਕੁੱਟਿਆ ਗਿਆ? ਕੁੱਟਣਾ ਸੀ ਕੁੜੀ ਨੂੰ ਬਰੋਬਰ ਖੜਾਉਂਦੇ, ਕੁੜੀ ਦੇ ਵੀ ਮਾਰਦੇ ਜੀ, ਮੈਨੂੰ ਇਕੱਲੇ ਨੂੰ ਕਿਉਂ ਕੁੱਟਿਆ ਗਿਆ?
ਭੱਜਣ ਦੇ ਹੱਕ ਦੇ ਵਿੱਚ ਤੂੰ ਸੀ ਕਿ ਕੁੜੀ ਸੀਗੀ?
ਸਾਰਾ ਯੋਗਦਾਨ ਕੁੜੀ ਦਾ ਸੀ ਜੀ। ਧੱਕੇ ਨਾਲ ਕੁੜੀ ਨੇ ਕਿਹਾ ਸੀ ਵੀ ਮੈਂ ਤੇਰੇ ਨਾਲ ਰਹਿਣਾ ਹੀ ਰਹਿਣਾ, ਫਿਰ ਮੈਂ ਕੀ ਕਰਦਾ ਜੀ।
ਅੱਛਾ, ਤੈਨੂੰ ਉੱਥੇ ਚੰਡੀਗੜ੍ਹ ਹੀ ਕੁੱਟਿਆ ਕਿ ਇੱਧਰ ਲਿਆ ਕੇ ਕੁੱਟਿਆ?
ਪਿੰਡ ਲੈ ਕੇ ਆਏ ਉੱਥੋਂ, ਕਿਉਂਕਿ ਅਸੀਂ ਫੜੇ ਗਏ ਸੀ, ਪੁਲਿਸ ਵਾਲਿਆਂ ਨੇ ਲੈ ਆਂਦਾ ਸੀ ਸਾਨੂੰ ਪਿੰਡ। ਪਰ ਮੌਕੇ ਤੇ ਕੁੜੀ ਬਿਆਨ ਬਦਲ ਗਈ ਵੀ ਕੁੜੀ ਕਹਿੰਦੀ ਮੈਨੂੰ ਧੱਕੇ ਨਾਲ ਲੈ ਕੇ ਗਿਆ ਜੀ। ਵੀ ਮੈਂ ਇੰਨਾ ਕਹਿਣਾ ਚਾਹੁੰਦਾ ਵੀ ਅੱਜ ਤੱਕ ਕੋਈ ਸਬੂਤ ਦਿਖਾ ਦੇ ਵੀ ਕੁੜੀ ਨੂੰ ਕੋਈ ਮੁੰਡਾ ਧੱਕੇ ਨਾਲ ਲੈ ਕੇ ਜਾ ਸਕਦਾ ਕਿ ਨਹੀਂ ਲੈ ਕੇ ਜਾ ਸਕਦਾ, ਹਨਾ ਜੀ।
ਅੱਛਾ।
ਵੀ ਜੇ ਕੁੜੀ ਦਾ ਯੋਗਦਾਨ ਹੋਊਗਾ ਮੁੰਡਾ ਫੇਰ ਹੀ ਭਜਾ ਕੇ ਲੈ ਕੇ ਜਾ।
ਅੱਛਾ, ਕੁੜੀ ਨੇ ਕੀ ਕਿਹਾ ਆਪਦੇ ਮਾਂ ਪਿਓ ਕੋਲ ਜਾਂ ਪੁਲਿਸ ਕੋਲ ਕੀ ਕਿਹਾ?
ਪੁਲਿਸ ਕੋਲੇ ਕੁੜੀ ਨੇ ਐ ਕਿਹਾ ਵੀ ਇਹ ਮੁੰਡਾ ਮੈਨੂੰ ਧੱਕੇ ਨਾਲ ਭਜਾ ਕੇ ਲੈ ਕੇ ਗਿਆ ਜੀ।
ਅੱਛਾ।
ਹਾਂਜੀ, ਉਹ ਕਹਿੰਦਾ ਵੀ ਇਹ ਮੁੰਡੇ ਨੇ ਮੈਨੂੰ ਧੱਕੇ ਨਾਲ ਘਰੋਂ ਭਜਾ ਕੇ ਲੈ ਕੇ ਗਿਆ। ਭਲਾ ਮੈਂ ਧੱਕੇ ਨਾਲ ਭਜਾ ਕੇ ਲੈ ਕੇ ਗਿਆ ਸੀ ਤਾਂ ਮੈਂ 5-7 ਦਿਨ ਕੁੜੀ ਨੂੰ ਕਿਵੇਂ ਰੱਖ ਸਕਦਾ ਸੀ?
ਤੂੰ ਬੋਲਿਆ ਨਹੀਂ ਉੱਥੇ ਪੁਲਿਸ ਵਾਲਿਆਂ ਮੂਹਰੇ ਜਾਂ ਉਹਨਾਂ ਪਰਿਵਾਰ ਮੂਹਰੇ?
ਮੈਂ ਬਹੁਤ ਬੋਲਿਆ ਜੀ, ਪਰ ਉਹ ਕਹਿੰਦੇ ਵੀ ਜਦੋਂ ਕੁੜੀ ਦੇ ਹੀ ਬਿਆਨ ਆਏ ਹੈਗੇ ਆ ਵੀ ਅਸੀਂ ਕੀ ਕਰੀਏ।
ਅੱਛਾ, ਤੇਰੀ ਕੋਈ ਸੁਣੀ ਨਹੀਂ ਗਈ ਉੱਥੇ?
ਉਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ ਜੀ। ਉਹ ਕਹਿੰਦੇ ਵੀ ਜਦੋਂ ਕੁੜੀ ਕਹਿ ਰਹੀ ਹੈ ਮੈਨੂੰ ਧੱਕੇ ਨਾਲ ਭਜਾ ਕੇ ਲੈ ਕੇ ਗਏ ਆ, ਉਹਨਾਂ ਨੇ ਉਹਦੀ ਸੁਣ ਕੇ ਮੈਨੂੰ ਕਹਿੰਦੇ ਵੀ ਤੇਰੇ ਤੇ ਪਰਚਾ ਪਾਵਾਂਗੇ ਇਹ ਉਹ, ਤੇ ਫਿਰ ਉਹਨਾਂ ਨੇ ਮੈਨੂੰ ਕੁੱਟਿਆ ਵੀ ਹੈਗਾ ਜੀ, ਪਰ ਉਹਨਾਂ ਨੇ ਮੇਰੀ ਕੋਈ ਸੁਣਾਈ ਨਹੀਂ ਕੀਤੀ ਜੀ।
ਦੋਸਤੋ, ਇਹ ਉਹ ਮੁੰਡਾ ਜਿਹੜਾ ਕਿਸੇ ਦੀ ਕੁੜੀ ਨੂੰ ਲੈ ਕੇ ਗਿਆ, ਕਹਿੰਦਾ ਮੇਰੀ ਇਕੱਲੇ ਦੀ ਕਹਿੰਦੇ ਗਲਤੀ ਨਹੀਂ ਹੈਗੀ, ਨਾਲ ਕੁੜੀ ਦੀ ਵੀ ਗਲਤੀ ਆ, ਕਿਉਂਕਿ ਜਿਹੜੀ ਕੁੜੀ ਸੀ ਉਹਨੇ ਹੀ ਪਹਿਲ ਕੀਤੀ ਸੀ, ਇਹਨੂੰ ਕਿਹਾ ਸੀ ਵੀ ਮੈਨੂੰ ਤੂੰ ਲੈ ਕੇ ਜਾ ਭਜਾ ਕੇ, ਮੇਰਾ ਤੇਰੇ ਬਿਨਾਂ ਨਹੀਂ ਸਰਦਾ। ਉਹਨੇ ਵੀ ਕਹਿੰਦੀ ਮੈਂ ਸਾਰਾ ਕੁਝ ਇੰਤਜ਼ਾਮ ਕਰੀ ਬੈਠੀ ਹਾਂ, ਸੋਨਾ ਪੈਸੇ ਸਾਰਾ ਕੁਝ ਮੈਂ ਸੇਵਿੰਗ ਕਰੀ ਬੈਠੀ ਹਾਂ, ਤੂੰ ਮੈਨੂੰ ਘਰੋਂ ਲੈ ਜਾ ਭਜਾ ਕੇ। ਇਹ ਉਹਨੂੰ ਭਜਾ ਕੇ ਲੈ ਗਿਆ, ਰਹੇ ਇਹ ਚੰਡੀਗੜ੍ਹ। ਉੱਥੇ ਕਿਵੇਂ ਨਾ ਕਿਵੇਂ ਇਹਨਾਂ ਦਾ ਬਾਰੇ ਪਤਾ ਲੱਗਿਆ ਉਹਦੇ ਪਰਿਵਾਰ ਨੂੰ, ਕੁੜੀ ਦੇ ਮਾਮਿਆਂ ਨੂੰ, ਤਾਂ ਇਹਨੂੰ ਉੱਥੋਂ ਲਿਆ ਕੇ ਪਿੰਡ ਦੇ ਵਿੱਚ ਕੁੱਟਿਆ ਗਿਆ। ਅੱਛਾ, ਪਿੰਡ ਦੇ ਵਿੱਚ ਜਦੋਂ ਕੁੱਟਿਆ ਗਿਆ ਤੇਰੀ ਬੇਇੱਜ਼ਤੀ ਵੀ ਹੋਈ?
ਬੇਇੱਜ਼ਤੀ ਬਹੁਤ ਹੋਈ ਜੀ। ਹੁਣ ਪਿੰਡ ਦਾ ਕੰਮ ਸੀ, ਪਿੰਡ 'ਚ ਮੈਨੂੰ ਕੁੱਟਿਆ ਗਿਆ ਸੱਥ ਕੋਲੇ, ਬਾਅਦ 'ਚ ਪੁਲਿਸ ਵਾਲਿਆਂ ਕੋਲੇ ਮੇਰੀ ਬਦਨਾਮੀ ਕੀਤੀ ਗਈ। ਪਰ ਮੈਂ ਇਸ ਗੱਲ ਦਾ ਮੈਨੂੰ ਚਲੋ ਮੈਂ ਮੰਨਦਾ ਵੀ ਮੇਰੀ ਗਲਤੀ ਹੈਗੀ, ਮੈਂ ਕੁੜੀ ਨਾਲ ਭੱਜਿਆ, ਹਨਾ ਜੀ। ਪਰ ਜਿੰਨਾ ਯੋਗਦਾਨ ਮੇਰਾ ਸੀ ਓਨਾ ਕੁੜੀ ਦਾ ਵੀ ਸੀਗਾ ਜੀ। ਬਿਨਾਂ ਧੱਕੇ ਨਾਲ ਅੱਜ ਤੱਕ ਕੋਈ ਕੁੜੀ ਨੂੰ ਨਹੀਂ ਲੈ ਕੇ ਜਾ ਸਕਦਾ। ਜੇ ਤੁਸੀਂ ਆਪ ਦੇਖ ਲਓ, ਕਿਸੇ ਵੀ ਕੁੜੀ ਨੂੰ ਆਪਾਂ ਵੱਧ ਤੋਂ ਵੱਧ ਚੱਕ ਕੇ ਲੈ ਕੇ ਜਾਵਾਂਗੇ, ਕੁੜੀ ਫੋਨ ਕਰੂਗੀ, ਬਿਆਨ ਕਰੂਗੀ, 5 ਦਿਨ ਤੁਸੀਂ ਕਿਵੇਂ ਕੁੜੀ ਨੂੰ ਰੱਖ ਲਓਗੇ, ਹਨਾ ਜੀ। ਵੀ ਕੁੜੀ ਦਾ ਚਲੋ ਯੋਗਦਾਨ ਸੀਗਾ, ਇਸੇ ਲਈ ਮੈਂ ਨਾਲ ਗਿਆ। ਵੀ ਉਹ ਕਹਿੰਦੇ ਵੀ ਤੇਰੇ ਇਕੱਲੇ ਦੀ ਜ਼ਿੰਮੇਵਾਰੀ ਹੈ ਵੀ ਤੂੰ ਕੁੜੀ ਨੂੰ ਧੱਕੇ ਨਾਲ ਲੈ ਕੇ ਗਿਆ।
ਤੇ ਨਹੀਂ, ਕੁੜੀਆਂ ਤਾਂ ਵਾਅਦੇ ਬੜੇ ਕਰਦੀਆਂ ਵੀ ਮੈਂ ਤੇਰੇ ਨਾਲ ਖੜੂੰਗੀ, ਜਿੱਥੇ ਤੂੰ ਕਹੇਂਗਾ ਮੈਂ ਤੇਰੇ ਨਾਲ ਉੱਥੇ ਹੀ ਖੜੂੰਗੀ, ਨਾਲੇ ਤੂੰ ਉਹਦੀ ਮਰਜ਼ੀ ਨਾਲ ਹੀ ਭਜਾ ਕੇ ਉਹਨੂੰ ਲੈ ਕੇ ਗਿਆ। ਅੱਛਾ, ਇੱਦਾਂ ਕਿਉਂ ਕਰਦੀਆਂ ਹੁੰਦੀਆਂ ਕੁੜੀਆਂ ਫਿਰ? ਇੰਨੇ ਜਦੋਂ ਘਰਦਿਆਂ ਦੇ ਕੋਈ ਛਿੱਤਰ ਪਰੇਡ ਹੁੰਦੀ ਹੈ ਜਾਂ ਕੋਈ ਗੱਲ ਬਣ ਜਾਂਦੀ ਹੈ, ਉਦੋਂ ਇੱਕਦਮ ਹੀ ਕਿਉਂ ਬਦਲ ਜਾਂਦੀਆਂ ਇਹ?
ਜੀ? ਇਹ ਮੇਰੇ ਯਾਰ ਦੋਸਤ ਵੀ ਬਹੁਤ ਕਹਿੰਦੇ ਰਹੇ ਵੀ ਕੁੜੀ ਦਾ, ਜਨਾਨੀ ਜਾਤ ਦਾ ਕਦੇ ਭਰੋਸਾ ਨਾ ਕਰੋ।
ਪਰ ਮੈਂ ਕਿਹਾ ਨਹੀਂ ਵੀ ਚਲੋ ਵੀ ਕੁੜੀ ਉੱਦਾਂ ਦੀ ਨਹੀਂ ਗੀ, ਕੁੜੀ ਵੀ ਪਿਆਰ ਕਰਦੀ ਆ ਨਾ। ਮੈਂ ਉਹਨਾਂ ਨੂੰ ਬਹੁਤ ਉਹ ਮੈਨੂੰ ਬਹੁਤ ਸਮਝਾਉਂਦੇ ਰਹੇ ਵੀ ਤੂੰ ਜਨਾਨੀ ਜਾਤ ਦਾ ਭਰੋਸਾ ਨਾ ਕਰ, ਪਰ ਮੈਂ ਫਿਰ ਵੀ
ਕਹਿੰਦੇ ਤੂੰ ਆਪਦੀ ਸਹੇਲੀ ਕਰਕੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਬਹੁਤ ਜਣਿਆਂ ਨੂੰ ਛੱਡਿਆ ਵੀ ਮੈਨੂੰ ਨਾ ਬੁਲਾਇਆ ਕਰੋ ਯਾਰ ਤੁਸੀਂ, ਮੈਂ ਇਹਦੇ ਨਾਲ ਹੀ ਰਹਿਣਾ।
ਛੱਡਿਆ ਜੀ। ਉਹ ਮੈਨੂੰ ਸਮਝਾਉਂਦੇ ਸੀ ਪਰ ਮੈਂ ਨਹੀਂ ਸਮਝਦਾ ਸੀ, ਕਿਉਂਕਿ ਮੈਂ ਪਿਆਰ 'ਚ ਅੰਨ੍ਹਾ ਹੋਇਆ ਖੜ੍ਹਾ ਸੀ। ਮੈਂ ਜਦੋਂ ਕੁੜੀ ਦੀ ਸੁਣ ਕੇ ਮੈਂ ਉਹਦੇ ਪਿੱਛੇ ਲੱਗਿਆ ਹੋਇਆ ਸੀ, ਪਰ ਮੈਨੂੰ ਕੀ ਪਤਾ ਸੀ ਕੁੜੀ ਐਨ ਮੌਕੇ 'ਤੇ ਆ ਕੇ ਮੁੱਕਰ ਜੂਗੀ ਜੀ।
ਵਿਆਹ ਕਰਾ ਲਿਆ ਸੀ ਕਿ ਨਹੀਂ ਕਰਾਇਆ ਸੀ?
ਵਿਆਹ ਜੀ ਅਸੀਂ ਕੋਰਟ ਮੈਰਿਜ ਦੀ ਫਾਈਲ ਤਿਆਰ ਕਰਾ ਲਈ ਸੀ, ਬਸ ਇਕੱਲੇ ਸਾਈਨ ਕਰਨ ਵਾਲੇ ਰਹਿ ਗਏ ਸੀ।
ਤੇਰੇ ਮਾਂ ਪਿਓ ਨਹੀਂ ਬੋਲੇ ਜਦੋਂ ਤੂੰ ਆਇਆ?
ਮਾਂ ਪਿਓ ਦੀ ਵੀ ਬੇਇੱਜ਼ਤੀ ਹੋਈ ਹੈ ਜੀ ਇਹਦੇ 'ਚ। ਮਾਂ ਪਿਓ ਨੇ ਬਹੁਤ ਰੋਕਿਆ ਵੀ ਤੂੰ ਇਹੋ ਜਿਹਾ ਕਦਮ ਕਿਉਂ ਉਠਾਇਆ, ਅਤੇ ਪਰ ਜੀ ਹੁਣ ਚਲੋ ਜਜ਼ਬਾਤਾਂ 'ਚ ਆ ਕੇ ਕੁੜੀ ਦੀ ਸੁਣ ਕੇ ਅਸੀਂ ਭੱਜ ਗਏ ਜੀ।
ਦੋਸਤੋ, ਕਹਿੰਦੇ ਵੀ ਜਦੋਂ ਚੰਡੀਗੜ੍ਹੋਂ ਇਹਨਾਂ ਨੂੰ ਚੱਕਿਆ ਗਿਆ ਤਾਂ ਇਹਨੂੰ ਬਹੁਤ ਕੁੱਟਿਆ, ਪਿੰਡ ਦੇ ਵਿਚਾਲੇ ਸੱਥ ਦੇ ਕੋਲ ਵੀ ਕੁੱਟਿਆ ਗਿਆ। ਕਹਿੰਦਾ ਮੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ। ਕਹਿੰਦਾ ਮੈਨੂੰ ਇਕੱਲੇ ਨੂੰ ਹੀ ਕਿਉਂ ਕੁੱਟਿਆ ਗਿਆ, ਮੇਰੀ ਜਿਹੜੀ ਸਹੇਲੀ ਸੀ ਜਿਹਦੇ ਕਰਕੇ ਮੈਂ ਭੱਜਿਆ ਸੀ ਉਹਨੂੰ ਕਿਉਂ ਨਹੀਂ ਕੁੱਟਿਆ? ਉਹਨੂੰ ਤਾਂ ਕਹਿੰਦੇ ਉਹ ਗੱਡੀ ਦੇ ਵਿੱਚ ਬਹਾ ਕੇ ਲੈ ਗਏ ਤੇ ਮੈਨੂੰ ਉੱਥੇ ਛਿੱਤਰ ਪਰੇਡ ਕੀਤੀ, ਮੇਰੇ ਤੇ ਪਰਚਾ ਵੀ ਪਾਇਆ। ਦੂਜੀ ਗੱਲ, ਮੇਰੀ ਪਿੰਡ ਦੇ ਵਿੱਚ ਬਦਨਾਮੀ ਕੀਤੀ, ਮੇਰੇ ਮਾਂ ਪਿਓ ਦੀ ਬਦਨਾਮੀ ਕੀਤੀ ਤੇ ਮੈਂ ਆਪਣੇ ਯਾਰਾਂ ਬੇਲੀਆਂ ਨੂੰ ਵੀ ਛੱਡਿਆ ਆਪਣੀ ਸਹੇਲੀ ਕਰਕੇ। ਉਹ ਕਿਉਂਕਿ ਮੈਨੂੰ ਕਹਿੰਦੇ ਸੀ ਵੀ ਯਾਰ ਤੂੰ ਇੱਦਾਂ ਨਾ ਕਰਿਆ ਕਰ, ਤੂੰ ਆਪਣੇ ਯਾਰਾਂ ਬੇਲੀਆਂ ਨੂੰ ਨਾ ਭੁੱਲ, ਕੁੜੀ ਜਿਹੜੀ ਜਨਾਨੀ ਜਾਤ ਹੁੰਦੀ ਹੈ ਕਦੇ ਨਾ ਕਦੇ ਬਦਲ ਜਾਂਦੀ ਹੈ, ਤੂੰ ਇੰਨਾ ਸਟੈਪ ਵੱਡਾ ਨਾ ਚੱਕ। ਪਰ ਇਹਨੇ ਕੀ ਕੀਤਾ, ਇਹ ਕਹਿੰਦਾ ਮੈਂ ਸਟੈਪ ਚੱਕੂੰਗਾ ਹੀ ਚੱਕੂੰਗਾ, ਕਹਿੰਦਾ ਮੈਂ ਪਿਆਰ ਹੀ ਇਹਨੂੰ ਕਰਦਾ, ਤੇ ਇਹਦਾ ਸਟੈਪ ਜਿਹੜਾ ਚੱਕਿਆ ਸੀਗਾ ਉਹ ਇਹਨੂੰ ਭੁਗਤਣਾ ਪਿਆ। ਜਿਹੜਾ ਇਹ ਮੁੰਡਾ ਹੈਗਾ ਇਹਦੀ ਛਿੱਤਰ ਪਰੇਡ ਕੀਤੀ, ਪਰਚਾ ਵੀ ਪਿਆ। ਅੱਛਾ, ਹੁਣ ਪਰਚੇ ਦਾ ਕੀ ਨਿਬੜਿਆ, ਕੀ ਸਰਕਲ ਕੀ ਬਣਿਆ ਉਹਦਾ?
ਪਰਚੇ ਦਾ ਜੀ ਪੁਲਿਸ ਵਾਲੇ ਡਰਾਵੇ ਦੇ ਰਹੇ ਆ ਵੀ ਕਹਿੰਦੇ ਵੀ ਅਸੀਂ ਤੁਹਾਡੇ 'ਤੇ ਪਰਚਾ ਪਾਵਾਂਗੇ ਇਹ ਉਹ। ਅਸੀਂ ਹਾਲੇ ਪਰਚਾ ਪਾਇਆ ਨਹੀਂ ਜੀ, ਹਾਲੇ ਉਹ ਮਤਲਬ ਵੀ ਪੈਸਿਆਂ ਪੂਸਿਆਂ ਕਰਦਾ ਕਰ ਰਹੇ ਆ ਜੀ, ਪਰ ਉਹ ਡਰਾਵੇ ਡਰੂਵੇ ਬਹੁਤ ਦੇ ਰਹੇ ਜੀ।
ਹਜੇ ਪਰਚਾ ਪਾਇਆ ਪਿਆ ਨਹੀਂ?
ਕਹਿੰਦਾ ਵੀ ਅਸੀਂ ਪਰਚਾ ਪਾ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਉਹਦੇ ਘਰ ਦੇ ਵੀ ਕਹਿ ਰਹੇ ਅੱਜ ਤੋਂ ਬਾਅਦ ਜੇ ਸਾਡੇ ਪਿੰਡ 'ਚ ਦਿਖਿਆ ਜਾਂ ਕੁਛ ਵੀ ਕੀਤਾ ਅਸੀਂ ਐਂ ਕਰਾਂਗੇ। ਪਰ ਉਹ ਕੁੜੀ ਹਲੇ ਵੀ ਨਹੀਂ ਟਿਕਦੀ ਜੀ, ਉਹ ਮੈਸੇਜ ਚੋਰੀ ਚਾਰੀ ਕਰ ਦਿੰਦੀ ਆ।
ਤੇ ਤੂੰ ਦੱਸਿਆ ਨਹੀਂ ਫਿਰ ਜਿਵੇਂ ਮੈਂ ਮੈਸੇਜ ਕਰਦੀ ਹੈ?
ਮੈਂ ਕਿਹਾ ਜੀ ਕਿਉਂ ਕੁੜੀ ਦੀ ਬੇਇੱਜ਼ਤੀ ਕਰਾਉਣੀ ਹੈ, ਚਲੋ ਮੇਰੇ 'ਤੇ ਤਾਂ ਜਿਹੜਾ ਕੁਛ ਹੋ ਰਿਹਾ ਜੀ ਹੋ ਜਾਣ ਦਿਓ ਹੈ ਨਾ ਜੀ। ਮੈਂ ਕਹਿੰਦਾ ਵੀ ਚਲੋ ਕੁੜੀ ਨੇ ਤਾਂ ਜਿਹੜਾ ਕੁਛ ਕਰਤਾ ਵੀ ਆਪਾਂ ਤਾਂ ਨਾ ਕਰੀਏ, ਪਰ ਮੈਂ ਐਂ ਕਹਿਣਾ ਚਾਹੁੰਦਾ ਵੀ ਜਨਾਨੀ ਜਾਤ 'ਤੇ ਕਦੇ ਭਰੋਸਾ ਨਾ ਕਰੋ ਜੀ, ਇਹ ਕਦੇ ਵੀ ਮੁੱਕਰ ਸਕਦੀਆਂ ਜੀ, ਕਿਉਂਕਿ ਮੇਰੇ ਨਾਲ ਹੱਡ ਬੀਤੀ ਹੈ ਜੀ, ਮੈਂ ਆਪ ਵਰਤਿਆ ਹੋਇਆ, ਮੇਰੇ ਨਾਲ ਇੰਨੀ ਮਾੜੀ ਹੋਈ ਹੈ ਜੀ, ਮੈਂ ਹੁਣ ਕਿਹਨੂੰ ਸੁਣਾਵਾਂ ਜੀ ਜਾ ਕੇ, ਕਿਉਂਕਿ ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਨੂੰ ਬਿਨਾਂ ਗੱਲੋਂ ਵੀ ਬੇਇੱਜ਼ਤੀ ਵੀ ਕਰਾਈ, ਕੁੱਟ ਵੀ ਖਾਧੀ, ਪਰਚੇ ਦਾ ਵੀ ਹੁਣ ਸਹਿਣਾ ਪੈ ਰਿਹਾ ਜੀ, ਅਤੇ ਐਨ ਮੌਕੇ 'ਤੇ ਆ ਕੇ ਕੁੜੀ ਮੁੱਕਰ ਗਈ ਜੀ। ਦੇਖ ਲਓ ਜੀ, ਮੈਂ ਇੰਨਾ ਕੀਤਾ ਸੀ, ਉਹ ਕੁੜੀ ਨੇ ਕੀ ਮੁੱਲ ਪਾਇਆ ਜੀ ਮੇਰੇ।
ਤੂੰ ਇੱਦਾਂ ਨਹੀਂ ਕਿਹਾ ਵੀ ਤੂੰ ਹੁਣ ਮੈਨੂੰ ਮੈਸੇਜ ਕਾਹਤੋਂ ਕਰੀ ਜਾਂਦੇ, ਹੁਣ ਤਾਂ ਮੇਰੇ ਤੇ ਪਰਚੇ ਪਈ ਜਾਂਦੇ ਆ, ਮੇਰੇ ਤੇ ਪਰਚੇ ਦਾ ਕੇਸ ਵੀ ਚੱਲੀ ਜਾਂਦਾ?
ਜੀ ਮੈਂ ਬਹੁਤ ਕਿਹਾ ਵੀ ਮੇਰਾ ਇੱਥੋਂ ਤੱਕ ਕੰਮ ਪਹੁੰਚ ਗਿਆ ਵੀ ਤੂੰ ਹਲੇ ਵੀ ਕਿਉਂ ਨਹੀਂ ਟਿਕਦੀ, ਅੱਗੋਂ ਹੁਣ ਮੈਨੂੰ ਕਹਿ ਦਿੰਦੀ ਆ ਜੀ, ਕਹਿੰਦੀ ਮਸਲੇ ਦਾ ਪਰਚੇ ਦਾ ਕੀ ਮਸਲਾ, ਮਰਦਾਂ ਤੇ ਪੈਂਦੇ ਰਹਿੰਦੇ ਆ।
ਅੱਛਾ, ਹਾਂ
ਵੀ ਦੱਸੋ ਹੁਣ ਮੈਂ ਕੀ ਕਰਾਂ ਜੀ। ਅੱਗੋਂ ਮੈਨੂੰ ਫਿਰ ਵੀ ਸਪੋਰਟ ਕਰ ਰਹੀ ਇੱਕ ਹਿਸਾਬ ਦੀ, ਉਹ ਸਪੋਰਟ ਕਰਦੀ ਆ ਨਕਲੀ ਜੀ, ਵੀ ਘਰਦਿਆਂ ਤੋਂ ਲੁਕੋ ਕੇ, ਘਰਦਿਆਂ ਸਾਹਮਣੇ ਕੁਛ ਹੋਰ, ਮੇਰੇ ਸਾਹਮਣੇ ਕੁਛ ਹੋਰ। ਉਹਨੂੰ ਐ ਸੀ ਵੀ ਇਹ ਮੈਨੂੰ ਹਲੇ ਵੀ ਨਾ ਛੱਡੇ। ਹੁਣ ਤੁਸੀਂ ਮੈਨੂੰ ਐਂ ਦੱਸੋ, ਮੈਂ ਇੰਨੀ ਬਦਨਾਮੀ ਕਰਕੇ ਵੀ ਉਹ ਕੁੜੀ ਨਾਲ ਕਿਵੇਂ ਰਹਿ ਲਾਂ ਜੀ? ਵੀ ਮੌਕੇ 'ਤੇ ਤਾਂ ਉਹ ਮੁੱਕਰ ਜੀ, ਹੁਣ ਫਿਰ ਮੈਨੂੰ ਮੈਸੇਜ ਕਰ ਰਹੀ ਹੈ। ਕੀ ਮੈਂ ਉਹ ਮੈਸੇਜ ਪੁਲਿਸ ਵਾਲਿਆਂ ਨੂੰ ਦਿਖਾ ਕੇ, ਘਰਦਿਆਂ ਨੂੰ ਦਿਖਾ ਕੇ ਹੁਣ ਉਹਦੀ ਬੇਇੱਜ਼ਤੀ ਕਰਾਵਾਂ ਕਿ ਨਾ ਕਰਾਵਾਂ?
ਅੱਛਾ, ਜੇ ਹੁਣ ਤੂੰ ਉਹਨਾਂ ਦੇ ਘਰਦਿਆਂ ਨੂੰ ਵਿਖਾਈ ਕਿਹੜੇ ਮੈਸੇਜ ਕੀਤੇ ਹੋਏ ਆ ਉਹਨਾਂ?
ਆਹ ਦੇਖੋ ਜੀ, ਆਹ ਮੈਂ ਤੁਹਾਨੂੰ ਦਿਖਾਉਣਾ ਜੀ, ਆਹ ਸ਼ਰੇਆਮ ਮੈਸੇਜ ਆਉਂਦੇ ਆ ਜੀ, ਆਹ ਵੇਖੋ ਜੀ, ਦੇਖੋ ਦੇਖੋ ਜੀ।
ਹੂੰ ਹੂੰ ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਮੈਸੇਜ ਮੁੰਡੇ ਨੂੰ ਆ ਰਹੇ ਆ ਵੀ ਕਹਿ ਰਹੇ ਆ ਵੀ ਜਾਨੂ ਮੈਂ ਤੈਨੂੰ ਬਹੁਤ ਪਿਆਰ ਕਰਦੀ ਆ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਪਰਚੇ ਦਾ ਕੀ ਮਸਲਾ, ਕਹਿੰਦੀ ਮਰਦਾਂ ਤੇ ਹੀ ਪੈਂਦੇ ਆ। ਵੇਖੋ ਫੋਕੀਆਂ ਟੌਰਾਂ ਵੀ ਦੇ ਰਹੀ ਹੈ ਕੁੜੀ ਵਿੱਚ ਨਾਲ ਨਾਲ। ਤੇ ਇਸ ਮੁੰਡੇ ਦੀ ਮੈਂ ਕਹਿੰਦਾ ਯਾਰ ਕਟਾਉਣ ਨੂੰ ਫਿਰਦੇ ਆ ਪੂਰੀ, ਪਿੱਠ ਕਟਾਉਣ ਨੂੰ ਫਿਰਦੀ ਇਹਦੀ ਪੂਰੀ। ਦੂਜੀ ਗੱਲ, ਇੱਕ ਹੋਰ ਇਹਨੂੰ ਮੈਸੇਜ ਕੀਤਾ ਕੁੜੀ ਨੇ, ਕਹਿੰਦੀ ਮੈਂ ਘਰਦਿਆਂ ਨੂੰ ਹੁਣ ਸਮਝਾਉਂਗੀ, ਬਹਿ ਕੇ ਸਮਝਾਉਂਗੀ, ਮੈਂ ਇਸ ਮੁੰਡੇ ਨੂੰ ਹੀ ਪਿਆਰ ਕਰਦੀ ਆ, ਇਹਦੇ ਨਾਲ ਹੀ ਰਹੂੰਗੀ। ਤੇ ਇਹਦਾ ਮੈਸੇਜ ਮੁੰਡੇ ਦਾ ਹੈਗਾ ਵੀ ਮਾਂ ਚਦਾ ਜਾ ਕੇ ਹੁਣ ਮੈਨੂੰ ਮੈਸੇਜ ਨਾ ਕਰੀ। ਅੱਛਾ, ਇੱਦਾਂ ਦੀਆਂ ਗੱਲਾਂ ਹੋ ਰਹੀਆਂ ਨੇ।
ਜੀ। ਮੈਂ ਉਹੀ ਕਹਿ ਰਿਹਾ ਨੇ ਵੀ ਜਿਹੜਾ ਕੁਛ ਮੇਰੇ ਸਾਹਮਣੇ ਆ ਵੀ ਉਹ ਆਪਦੇ ਘਰਦਿਆਂ ਸਾਹਮਣੇ ਕਵੇ ਤਾਂ ਮੈਂ ਜੀ ਇਹ ਸਾਰਾ ਕੁਛ ਕਰਨ ਨੂੰ ਤਿਆਰ ਹਾਂ ਜੀ ਉਹਦੇ ਪਿੱਛੇ, ਹੈ ਨਾ ਜੀ।
ਹੂੰ ਅਜੇ ਹੁਣ ਵੀ ਤਿਆਰ ਆ ਤੂੰ ਕਰਨ ਨੂੰ, ਜਦੋਂ ਕੁੜੀ ਨੇ ਪਹਿਲਾਂ ਹੀ ਤੈਨੂੰ ਧੋਖਾ ਦਿੱਤਾ, ਪਹਿਲਾਂ ਹੀ ਮੁੱਕਰ ਗਈ ਉਹ ਵੀ ਮੈਨੂੰ ਧੱਕੇ ਨਾਲ ਵਿਆਹ ਕੇ ਲੈ ਕੇ ਗਿਆ, ਧੱਕੇ ਨਾਲ ਕੱਢ ਕੇ ਲੈ ਗਿਆ, ਤੇ ਹੁਣ ਤੂੰ ਫੇਰ ਉਹੀ ਚੀਜ਼ ਆ।
ਪਰ ਜੀ ਮੈਂ ਤੁਹਾਨੂੰ ਦੱਸਿਆ ਨਾ ਜੀ, ਮੈਂ ਪਿਆਰ ਬਹੁਤ ਕਰਦਾ ਸੀ ਉਹਨੂੰ ਜੀ, ਵੀ 2-3 ਸਾਲ ਜਿੰਨੇ ਸਾਲ ਮੇਰੇ ਨਾਲ ਰਹੀ ਹੈ ਜੀ, ਮੈਂ ਕਦੇ ਉਹਨੂੰ ਕੋਈ ਕਮੀ ਨਹੀਂ ਆਉਣ ਦਿੱਤੀ।
ਫਿਜ਼ੀਕਲ ਰਿਲੇਸ਼ਨ ਵੀ ਬਣਾਇਆ ਤੁਸੀਂ?
ਫਿਜ਼ੀਕਲ ਰਿਲੇਸ਼ਨ ਜੀ 3 ਸਾਲ ਹੋ ਗਏ ਮੇਰੇ ਨਾਲ ਘਰੇ ਬਹੁਤ ਮਤਲਬ ਬਣਾਇਆ ਜੀ।
ਘਰੇ ਵੀ ਜਾਂਦਾ ਰਿਹਾ ਉਹਦੇ ਨਾਲ?
ਘਰੇ ਜਾਂਦਾ ਰਿਹਾ ਜੀ, ਉਦੋਂ ਉਹ ਆਪਦੇ ਘਰਦਿਆਂ ਨੂੰ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਸੀ ਜੀ ਮੰਮੀ ਨੂੰ। ਉਹਦੀ ਮੰਮੀ ਨੂੰ ਵੀ ਪਤਾ ਸੀ ਜੀ ਇਹ ਸਾਰੀ ਗੱਲ ਦਾ।
ਹਾਂ, ਅੱਛਾ, ਉਹਦੀ ਮੰਮੀ ਨੂੰ ਪਤਾ ਸੀ।
ਉਹਦੀ ਮੰਮੀ ਨੂੰ ਇਹ ਸਾਰੀ ਗੱਲ ਦਾ ਪਤਾ ਸੀ, ਉਹਦੇ ਡੈਡੀ ਨੂੰ ਨਹੀਂ ਪਤਾ ਸੀ, ਉਹਦੇ ਭਰਾਵਾਂ ਨੂੰ ਨਹੀਂ ਪਤਾ ਸੀ ਚਲੋ, ਪਰ ਉਹਦੀ ਮੰਮੀ ਨੂੰ ਇਹ ਸਾਰੀ ਗੱਲ ਦਾ ਪਤਾ ਸੀ ਵੀ ਮੁੰਡਾ ਸਾਡੇ ਘਰੇ ਆਉਂਦਾ ਵੀ ਰਾਤ ਨੂੰ ਮਿਲਦਾ, ਹੈ ਨਾ ਜੀ।
ਹੂੰ ਹੂੰ
ਉਹ ਮੰਮੀ ਅਤੇ ਉਹ ਕੁੜੀਆਂ ਦੋਵੇਂ ਰਲ ਕੇ ਆਪਦੇ ਘਰਦਿਆਂ ਨੂੰ ਗੋਲੀਆਂ ਪਾ ਦਿੰਦੀਆਂ ਸੀਗੀਆਂ ਜੀ ਵੀ ਮੁੰਡਾ ਆਊਗਾ ਜੀ।
ਹਾਂ ਹੂੰ
ਹਾਂਜੀ, ਪਰ ਮੌਕੇ 'ਤੇ ਉਹ ਮੁੱਕਰ ਗਈਆਂ ਜੀ ਵੀ ਐਂ ਜਾਂ ਮੁੰਡਾ ਗਲਤ ਆ ਜੀ, ਸਾਡੀ ਕੁੜੀ ਨੂੰ ਲੈ ਕੇ ਗਿਆ ਜੀ ਧੱਕੇ ਨਾਲ।
ਹੂੰ ਤੇ ਹੁਣ ਤੂੰ ਆਪਦੇ ਮਾਂ ਪਿਓ ਕੋਲ ਗੱਲ ਕੀਤੀ ਵੀ ਮੈਨੂੰ ਕੁੜੀ ਮੈਸੇਜ ਕਰਦੀ ਹੈ?
ਮੈਂ ਆਪਦੇ ਮਾਂ ਪਿਓ ਨੂੰ ਦੱਸਿਆ ਜੀ ਵੀ ਆਹ ਕੁੜੀ ਹਲੇ ਵੀ ਨਹੀਂ ਟਿਕਦੀ। ਕੁੜੀ ਮੈਂ ਘਰ ਦੇ ਮੇਰੇ ਕਹਿੰਦੇ ਆ ਵੀ ਤੂੰ ਕੀ ਲੈਣਾ, ਵੀ ਤੂੰ ਛੱਡ ਖਹਿੜਾ, ਜਦੋਂ ਇੰਨਾ ਕੁਛ ਹੋ ਗਿਆ, ਵੀ ਨੰਬਰ ਨੂੰਬਰ ਡਿਲੀਟ ਕਰ ਦੇ, ਤੂੰ ਕੀ ਲੈਣਾ, ਨੰਬਰ ਬਲੋਕ ਕਰ ਦੇ।
ਹੂੰ
ਮੈਂ ਉਹਦੇ ਬਹੁਤ ਨੰਬਰ ਬਲੋਕ ਕਰਤੇ ਜੀ, ਉਹ ਫਿਰ ਵੀ ਕਦੇ ਕਿਸੇ ਕੁੜੀ ਤੋਂ ਮੈਸੇਜ ਕਰ ਲੈਂਦੀ ਆ, ਕਦੇ ਕਿਸੇ ਕੁੜੀ ਤੋਂ ਹੀ।
ਹੂੰ ਅੱਛਾ, ਹੁਣ ਕੀ ਕਹਿਣਾ ਕੀ ਚਾਹਣਾ ਉਹਨਾਂ ਕੁੜੀਆਂ ਨੂੰ, ਕੀ ਕਹਿਣਾ ਚਾਹਣਾ ਜਿਹੜੀਆਂ ਕੁੜੀਆਂ ਇਹੋ ਜਿਹਾ ਧੋਖਾ ਕਰਦੀਆਂ ਆਪਦੇ ਆਸ਼ਕਾਂ ਨਾਲ, ਤੇ ਪਹਿਲਾਂ ਉਹ ਭੱਜਣ ਦਾ ਆਪ ਪਲਾਨ ਬਣਾਉਂਦੀਆਂ, ਬਾਅਦ ਚ ਮੁੰਡੇ ਨੂੰ ਕਹਿ ਦਿੰਦੇ, ਟਾਈਮ ਤੇ ਆ ਕੇ ਘਰਦਿਆਂ ਨੂੰ ਕਹਿ ਦਿੰਦੀਆਂ ਵੀ ਮੈਂ ਤਾਂ ਮੈਨੂੰ ਤਾਂ ਧੱਕੇ ਨਾਲ ਭਜਾ ਕੇ ਲੈ ਗਿਆ, ਇੱਦਾਂ ਹੋਇਆ ਉੱਦਾਂ ਹੋਇਆ, ਕੀ ਕਹਿਣਾ ਚਾਹਣਾ ਉਹ ਜਿਹੀਆਂ ਕੁੜੀਆਂ ਨੂੰ?
ਜੀ ਮੈਂ ਕੁੜੀਆਂ ਨੂੰ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਮੁੰਡਿਆਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਵੀ ਬਾਈ ਕੋਈ ਜਨਾਨੀ ਜਾਤ 'ਤੇ ਕਦੇ ਭਰੋਸਾ ਨਾ ਕਰੋ, ਇਹ ਕਦੇ ਵੀ ਮੁੱਕਰ ਸਕਦੀਆਂ ਜੀ।
ਹੂੰ
ਵੀ ਮੇਰੇ ਨਾਲ ਬਹੁਤ ਹੋਈਆਂ, ਇਹਨਾਂ ਦੇ ਵਾਅਦੇ ਸਭ ਝੂਠੇ ਹੁੰਦੇ ਆ, ਕੋਈ ਇਹਨਾਂ ਦਾ ਯਕੀਨ ਕਰਨ ਦਾ ਫਾਇਦਾ ਨਹੀਂ, ਇਹ ਕਦੇ ਵੀ ਮੁੱਕਰ ਸਕਦੀਆਂ, ਕੁਛ ਵੀ ਕਰਾ ਸਕਦੀਆਂ ਜੀ।
ਹੂੰ ਹੂੰ
ਇਹ ਬੰਦੇ ਤੱਕ ਮਰਵਾ ਦਿੰਦੀਆਂ ਜੀ, ਇਹ ਇਹਨਾਂ ਨੇ ਤਾਂ ਮਹਾਭਾਰਤ ਲਵਾਤੀ ਸੀ ਜੀ, ਤੇ ਇਹਨਾਂ ਦੇ ਕੀ ਯਕੀਨ ਕਰਨ ਦਾ ਫਾਇਦਾ ਜੀ, ਹਨਾ ਜੀ।
ਹੂੰ
ਵੀ ਪਰ ਹਰੇਕ ਕੁੜੀ ਇੱਕੋ ਰੰਗੀਆਂ ਨਹੀਂ ਹੁੰਦੀਆਂ, ਪਰ ਜ਼ਿਆਦਾਤਰ ਕੁੜੀਆਂ ਇਹੋ ਜਿਹੀਆਂ ਹੀ ਹੁੰਦੀਆਂ ਜਿਹੜੀਆਂ ਆਪਦੀ ਘਰਦਿਆਂ ਦੀ ਇੱਜ਼ਤ ਬਚਾਉਣ ਕਰਕੇ ਵੀ ਮੁੰਡੇ ਦੀ ਇੱਜ਼ਤ ਰੋਲ ਦਿੰਦੀਆਂ ਜੀ।
ਅੱਛਾ, ਹੁਣ ਨੰਬਰ ਬੰਦ ਕਰੇਂਗਾ ਕਿ ਉਹਦੇ ਘਰਦਿਆਂ ਨਾਲ ਗੱਲ ਕਰੇਂਗਾ?
ਮੈਂ ਜੀ ਇੱਕ ਵਾਰੀ ਤਾਂ ਉਹਦੇ ਘਰਦਿਆਂ ਨੂੰ ਕਹਿ ਦੂੰਗਾ ਵੀ ਤੁਹਾਡੀ ਕੁੜੀ ਹਲੇ ਵੀ ਨਹੀਂ ਟਿਕਦੀ ਜੀ, ਵੀ ਤੁਸੀਂ ਦੇਖ ਲਓ ਆਪਦਾ ਹੁਣ ਕਿਵੇਂ।
ਬਾਅਦ ਦੇ ਵਿੱਚ ਮੇਰੇ ਤੇ ਕਸੂਰ ਕੱਢ ਦਿਓ।
ਹਾਂ, ਵੀ ਕੱਲ੍ਹ ਨੂੰ ਤੁਸੀਂ ਮੈਨੂੰ ਕਹੋ ਵੀ ਤੇਰੀ ਗਲਤੀ ਆ ਵੀ ਜੇ ਉਹ, ਪਰ ਮੇਰੀ ਇਸ ਟਾਈਮ ਕੋਈ ਗਲਤੀ ਨਹੀਂ। ਮੈਂ ਸਾਰੇ ਪ੍ਰੂਫ ਦੇ ਸਕਦਾ, ਸਾਰੇ ਪ੍ਰੂਫ ਦੇ ਸਕਦਾ।
ਕਿੰਨੇ ਮਿੰਟ ਦੀ? ਹੂੰ ਹੂੰ
ਮੇਰੇ ਕੋਲ ਇੱਕ ਇੱਕ ਰਿਕਾਰਡਿੰਗ, ਮੈਸੇਜ ਸਭ ਕੁਝ ਪਿਆ ਜੀ, ਵੀ ਤੁਸੀਂ ਆਪਦੀ ਕੁੜੀ ਨੂੰ ਸਮਝਾਓ।
ਹੂੰ
ਮੈਂ ਤਾਂ ਇਹੀ ਕਹਿਣਾ ਵੀ ਮੇਰੇ ਨਾਲ ਇੱਕ ਵਾਰੀ ਹੋ ਗਈ, ਮੈਂ ਦੂਰੀ ਤੋਂ ਨਹੀਂ ਕਰਨਾ ਚਾਹੁੰਦਾ।
ਹੂੰ
ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆਈ ਵੀ ਕੁੜੀਆਂ ਨੂੰ ਵੀ ਬੇਨਤੀ ਆ, ਨਾ ਕਰਿਆ ਕਰੋ ਕਿਸੇ ਦੇ ਵੀ ਮਾਂ ਦੇ ਪੁੱਤ ਨੂੰ ਨਾ ਰੋਲੋ।
ਹੂੰ
ਵੀ ਮੁੰਡਿਆਂ ਨੂੰ ਵੀ ਹੈਗਾ ਵੀ ਬਈ ਕੁੜੀਆਂ ਪਿੱਛੇ ਲੱਗ ਕੇ ਕਦੇ ਵੀ ਇਹੋ ਜਿਹਾ ਕਦਮ ਨਾ ਚੱਕੋ ਜਿਹਦੇ ਕਰਕੇ ਤੁਹਾਡੀ ਘਰਦਿਆਂ ਦੀ ਬੇਇੱਜ਼ਤੀ ਹੋਵੇ, ਤੁਹਾਡੀ ਬੇਇੱਜ਼ਤੀ ਹੋਵੇ, ਤੁਹਾਡੀ ਲਾਈਫ ਖਰਾਬ ਹੋਵੇ।
ਹੂੰ।
ਤੂੰ ਐ ਕਹਾ ਕਹੀਂ ਇਹਨੂੰ ਕਹਿ ਵੀ ਮੈਨੂੰ ਮੈਸੇਜ ਕਰਕੇ ਮੈਂ ਕਿਹਾ ਵੀ ਹਜੇ ਤੈਨੂੰ ਸਬਰ ਨਹੀਂ ਆਇਆ ਮੇਰੇ ਤੇ ਕੁੱਟ ਪਵਾ ਕੇ।
ਚਲੋ, ਬਹੁਤ ਬਹੁਤ ਧੰਨਵਾਦ। ਹੂੰ।
ਤੂੰ ਕਹਿੰਦੀ ਵੀ ਫੇਰ ਕੀ ਹੋ ਗਿਆ, ਤੂੰ ਮੇਰੀ ਖਾਤਰ ਕੁੱਟ ਖਾ ਲੇ, ਲੋਕ ਤਾਂ ਇਸ਼ਕ ਦੀ ਖਾਤਰ ਪੱਟ ਪੜਵਾ ਲੈਂਦੇ ਹੁੰਦੇ ਆ।
ਆ ਕੱਟ ਕੇ ਲਾ। ਕਿਵੇਂ? ਅੱਛਾ, ਫੇਰ?
ਅਜੇ ਮੈਂ ਉਹਨੂੰ ਕਿਹਾ ਵੀ ਤੂੰ ਮੈਨੂੰ ਹਲੇ ਵੀ ਮੈਸੇਜ ਕਰੀ ਜਾਂਦੀ ਆ, ਵੀ ਤੂੰ ਹਲੇ ਵੀ ਕਿਉਂ ਨਹੀਂ ਟਿਕਦੀ?
ਹੂੰ ਹੂੰ
ਅਤੇ ਅੱਗੋਂ ਉਹ ਮੈਨੂੰ ਜਵਾਬ ਦਿੰਦੀ ਆ ਵੀ ਤੂੰ ਮੇਰੇ ਪਿੱਛੇ ਕੁੱਟ ਹੀ ਨਹੀਂ ਖਾ ਸਕਦਾ, ਵੀ ਹੈ ਨਾ ਜੀ, ਵੀ ਅਤੇ ਲੋਕ ਤਾਂ ਵੀ ਇਸ਼ਕ ਪਿੱਛੇ ਪੱਟ ਪੜਵਾ ਲੈਂਦੇ ਆ, ਜੇ ਇਹ ਕਰ ਲੈਂਦੇ ਆ, ਵੀ ਤੂੰ ਕੁੱਟ ਹੀ ਨਹੀਂ ਖਾ ਸਕਦਾ।
ਹੂੰ। ਅੱਛਾ ਅੱਛਾ, ਇਦਾਂ ਦੀਆਂ ਗੱਲਾਂ ਕਹਿ ਦੀ।
ਹਾਂਜੀ, ਇੱਦਾਂ ਦੀ ਗੱਲਾਂ ਕਹਿੰਦੀ ਆ। ਵੀ ਮੈਂ ਕਹਿੰਦਾ ਵੀ ਮੈਂ ਤੇਰੇ,
ਮਤਲਬ ਉਹਦਾ ਪੂਰਾ ਪ੍ਰਬੰਧ ਤੇਰੇ ਬੁੰਡ ਕਟਾਉਣ ਦਾ ਹੈ।
ਹਾਂਜੀ, ਵੀ ਮੈਂ ਕਹਿੰਦਾ ਵੀ ਮੈਂ ਵੀ ਤੇਰੇ ਪਿੱਛੇ ਜਾਨ ਦੇਣ ਨੂੰ ਤਿਆਰ ਆ, ਵੀ ਤੂੰ ਸਪੋਰਟ ਤਾਂ ਕਰ ਘਰਦਿਆਂ ਮੂਹਰੇ, ਤੂੰ ਘਰਦਿਆਂ ਮੂਹਰੇ ਬੋਲ, ਪੁਲਿਸ ਵਾਲਿਆਂ ਮੂਹਰੇ ਬੋਲ ਵੀ ਮੈਂ ਤੇਰੇ ਪਿੱਛੇ ਜਾਨ ਦੇ ਦੂੰ, ਮੈਨੂੰ ਭਾਵੇਂ ਚੁਰਾਹੇ 'ਚ ਵੱਢ ਲਓ, ਹੈ ਨਾ ਜੀ।
ਹੂੰ। ਹਾਂ, ਤੇ ਟਾਈਮ ਤੇ ਆ ਕੇ ਮੁੱਕਰ ਜਾਂਦੀ ਆ।
ਪਰ ਬੋਲ ਵੀ ਉਹ ਘਰਦਿਆਂ ਸਾਹਮਣੇ ਕੁਛ ਹੋਰ, ਕੱਲੀ ਕੁਛ ਹੋਰ। ਮੈਂ ਉਹੀ ਉਹਨੂੰ ਕਹਿਣਾ ਚਾਹੁੰਦਾ ਵੀ ਜਿਹੜੀ ਤੂੰ ਮੈਨੂੰ ਕਹਿੰਦੀ ਆ, ਵੀ ਉਹੀ ਉਹਨਾਂ ਨੂੰ ਕਹਿਣਾ ਵੀ ਮੇਰੀ ਤਾਂ ਨਾ ਬੁੰਡ ਕਟਾ, ਵੀ ਮੈਂ ਤੇਰੇ ਪਿੱਛੇ ਲੱਗ ਕੇ।
ਮੇਰੀ ਤਾਂ ਬੁੰਡ ਕਟਾ। ਜਦੋਂ ਘਰ ਵਾਲੇ ਫੜ ਲੈਂਦੇ ਆ ਤਾਂ ਨਾਲ ਦੀ ਨਾਲ ਹੀ ਕੁੜੀਆਂ ਮੁੱਕਰ ਜਾਂਦੀਆਂ, ਵੀ ਮੈਨੂੰ ਕਹਿ ਦਿੰਦੀਆਂ ਵੀ ਇਹ ਮੈਨੂੰ ਭਜਾ ਕੇ ਲੈ ਗਿਆ। ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਮੁੰਡੇ ਕਿਵੇਂ ਭਜਾ ਕੇ ਲੈ ਕੇ ਜਾਣਗੇ ਕੁੜੀ ਨੂੰ? ਜੇ ਕੁੜੀ ਰਾਜੀ ਹੋਊਗੀ, ਘਰੋਂ ਨਿਕਲੂਗੀ ਜਾਂ ਕੋਈ ਪਲਾਨ ਬਣੂਗਾ, ਫੇਰ ਹੀ ਕੁੜੀ ਭੱਜਦੀ ਹੁੰਦੀ ਆ। ਜਦੋਂ ਇਹਨਾਂ ਤੇ ਪੁੱਠੀ ਪੈ ਜਾਂਦੀ ਹੈ ਤੇ ਮੁੰਡੇ ਨੂੰ ਗਲਤ ਬਣਾਉਣ ਲਈ ਘਰ ਦੇ ਵੀ ਉਹਦੇ ਰਾਜੀ ਹੋ ਜਾਂਦੇ ਆ ਤੇ ਮੁੰਡੇ ਦੇ ਪਰਚਾ ਪਵਾ ਦਿੰਦੇ ਆ। ਇਹੋ ਜਿਹੀਆਂ ਗੱਲਾਂ ਬਹੁਤ ਬਣਦੀਆਂ। ਦੋਸਤੋ, ਮੈਂ ਸਾਰੇ ਇੱਕ ਮੁੰਡਿਆਂ ਨੂੰ ਗੱਲ ਕਹਿਣਾ ਚਾਹੁੰਦਾ ਵੀ ਕੁੜੀਆਂ ਦੇ ਪਿੱਛੇ ਨਾ ਲੱਗਿਆ ਕਰੋ। ਕੁੜੀਆਂ ਕਦੇ ਨਾ ਕਦੇ ਬੰਦੇ ਨੂੰ ਧੋਖਾ ਦਿੰਦੀਆਂ ਹੀ ਦਿੰਦੀਆਂ ਤੇ ਆਪਣੇ ਘਰਦਿਆਂ ਦੇ ਕਹਿੰਦੇ ਵੀ ਥਰੂ ਚੱਲਦੀਆਂ। ਜਦੋਂ ਕੁੜੀਆਂ ਕਹਿ ਦਈਏ ਵੀ ਘਰਦਿਆਂ ਦੇ ਮਰਜ਼ੀ ਨਾਲ ਹੀ ਕੰਮ ਕਰਦੀਆਂ। ਸਾਰੀ ਗੱਲ ਤੁਹਾਨੂੰ ਮੈਂ ਦਿਖਾਤੀ ਬਈ ਦੋਸਤੋ, ਮੁੰਡੇ ਨਾਲ ਕੀ ਹਕੀਕਤ ਹੋਈ ਹੈ, ਤੁਹਾਡੇ ਨਾਲ ਵੀ ਇਦਾਂ ਨਾ ਕੁਝ ਹੋਵੇ, ਇਸ ਕਰਕੇ ਧਿਆਨ ਰੱਖਿਓ। ਸਾਡੀ ਵੀਡੀਓ ਕੋਈ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਕੋਈ ਸੇਧ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।